ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਪਹੁੰਚੇ ਆਂ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਤੇ ਅੱਜ ਆਪਾਂ ਬਹੁਤ ਇਤਿਹਾਸਿਕ ਚੀਜ਼ ਨਾਲ ਜਾਣੂ ਕਰਵਾਵਾਂਗੇ ਤੇ ਜੋ ਕਿ ਅੱਜ ਤੋਂ ਤਕਰੀਬਨ ਸੌ ਡੇਢ ਸੌ ਸਾਲ ਪਹਿਲਾਂ ਇੱਕ ਮਹਾਰਾਜੇ ਨੇ ਸੇਵਾ ਨਿਭਾਈ ਸੀਗੀ ਤੇ ਉਹ ਕਿਸ ਚੀਜ਼ ਦੀ ਸੇਵਾ ਨਿਭਾਈ ਸੀ ਵੀ ਜੋ ਅੱਜ ਵੀ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਮੌਜੂਦ ਆ। ਤੇ ਵੀਡੀਓ ਦੇ ਲਾਸਟ ਤੱਕ ਜੁੜੇ ਰਹਿਓ ਤੇ ਆਪਾਂ ਉਸ ਇਤਿਹਾਸ ਨਾਲ ਜਾਣੂ ਕਰਵਾਵਾਂਗੇ। ਤੇ ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਆਓ ਹੁਣ ਆਪਾਂ ਉਸ ਇਤਿਹਾਸਿਕ ਸੇਵਾ ਬਾਰੇ ਜੋ ਰਾਜੇ ਨੇ ਨਿਭਾਈ ਸੀਗੀ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਅੱਜ ਵੀ ਮੌਜੂਦ ਆ, ਉਹਦੇ ਬਾਰੇ ਅੱਗੇ ਗੱਲਬਾਤ ਕਰਦੇ ਹਾਂ ਤੇ ਉਹਦੀ ਜਾਣਕਾਰੀ ਵੀ ਆਪਾਂ ਵੀਡੀਓ ਦੇ ਮਾਧਿਅਮ ਰਾਹੀਂ ਸੰਗਤਾਂ ਨਾਲ ਸਾਂਝੀ ਕਰਦੇ ਹਾਂ। ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਧੰਨਵਾਦ ਸਾਰਿਆਂ ਦਾ। ਵੀਡੀਓ ਲਾਸਟ ਤੱਕ ਜ਼ਰੂਰ ਦੇਖੋ। ਅਠਾਰਾਂ ਸੌ ਸਤਾਨਵੇਂ ਈਸਵੀ ਦੇ ਵਿੱਚ ਜਦੋਂ ਹਰਿਮੰਦਰ ਸਾਹਿਬ ਵਿਖੇ ਲਾਈਟ ਆਈ ਸੀਗੀ ਤਾਂ ਉਸ ਸਮੇਂ ਦੌਰਾਨ ਆਹ ਜਿਹੜੇ ਆਪਾਂ ਵੀਡੀਓ 'ਚ ਦੇਖ ਰਹੇ ਹਾਂ, ਇਹਨਾਂ ਖੰਭਿਆਂ ਦੀ ਸੇਵਾ ਰਾਜੇ ਨੇ ਕਰਵਾਈ ਸੀਗੀ। ਤੇ ਇਹ ਕੁੱਲ ਜਿਹੜੇ ਖੰਭੇ ਹੈਗੇ ਆ, ਇਹ ਇਸ ਟਾਈਮ ਤਿੰਨ ਖੰਭੇ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਮੌਜੂਦ ਨੇ। ਤੇ ਉਸ ਸਮੇਂ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿੱਚ ਇਹਨਾਂ ਖੰਭਿਆਂ ਦੀ ਗਿਣਤੀ ਅੱਠ ਹੁੰਦੀ ਸੀਗੀ। ਤੇ ਇਹ ਜਿਹੜਾ ਖੰਭਾ ਹੈਗਾ, ਇਹ ਬੁੰਗਾ ਸਾਹਿਬ ਦੇ ਬਿਲਕੁਲ ਸਾਹਮਣੇ ਜਿਹੜਾ ਹੈਗਾ ਉੱਥੇ ਸੁਸ਼ੋਭਿਤ ਹੈ ਜੀ ਇਹ। ਤੇ ਇਹ ਫੈਲ ਪਹਿਲਾ ਖੰਭਾ ਸੀਗਾ। ਇਸ ਤੋਂ ਬਾਅਦ ਦੂਸਰੇ ਕੋਨੇ ਤੇ ਦੂਸਰਾ ਖੰਭਾ ਜਿਹੜਾ ਹੈਗਾ ਉਹ ਸੁਸ਼ੋਭਿਤ ਹੈਗਾ ਜੀ। ਤੇ ਇਹ ਜਿਹੜੇ ਖੰਭਿਆਂ ਦੀ ਸੇਵਾ ਹੈਗੀ, ਇਹ ਫਰੀਦਕੋਟ ਦੇ ਰਾਜੇ ਬਿਕਰਮ ਸਿੰਘ ਨੇ ਕਰਵਾਈ ਸੀ। ਸੰਗਤ ਜੀ, ਆਹ ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਦੂਸਰਾ ਜਿਹੜਾ ਖੰਭਾ ਹੈਗਾ, ਇਹ ਇੱਧਰ ਸਰੋਵਰ ਦੇ ਕੰਢੇ ਤੇ ਲੱਗਿਆ ਹੋਇਆ ਹੈ। ਤੇ ਆਪਾਂ ਦੇਖ ਸਕਦੇ ਹਾਂ ਸ਼੍ਰੋਮਣੀ ਕਮੇਟੀ ਨੇ ਬੜੇ ਸੁਚੱਜੇ ਢੰਗ ਨਾਲ ਇਹਨਾਂ ਦੀ ਸਾਂਭ ਸੰਭਾਲ ਕੀਤੀ ਹੋਈ ਹੈ। ਤੇ ਇਹ ਖੰਭੇ ਤਕਰੀਬਨ ਇੱਕ ਸੌ ਤੀਹ ਸਾਲ ਪੁਰਾਣੇ ਹੈਗੇ ਆ। ਤੇ ਉਹਨਾਂ ਸਮਿਆਂ ਦੇ ਦੌਰਾਨ ਹਰਿਮੰਦਰ ਸਾਹਿਬ ਵਿਖੇ ਜਦੋਂ ਬਿਜਲੀ ਦਾ ਜਨਰੇਟਰ ਦਾ ਪ੍ਰਬੰਧ ਵੀ ਮਹਾਰਾਜਾ ਬਿਕਰਮ ਸਿੰਘ ਨੇ ਕਰਵਾਇਆ ਸੀਗਾ ਤੇ ਇਹਨਾਂ ਖੰਭਿਆਂ ਦੀ ਸੇਵਾ ਵੀ ਮਹਾਰਾਜਾ ਬਿਕਰਮ ਸਿੰਘ ਫਰੀਦਕੋਟ ਰਿਆਸਤ ਦੇ ਜਿਹੜੇ ਰਾਜੇ ਸੀਗੇ ਉਹਨਾਂ ਨੇ ਕਰਵਾਈ ਸੀਗੀ। ਤੇ ਇਸ ਤੋਂ ਬਾਅਦ ਜਿਹੜਾ ਆਹ ਦੂਜੇ ਨੰਬਰ ਦਾ ਖੰਭਾ ਹੈਗਾ ਤੇ ਇਸ ਤੋਂ ਬਾਅਦ ਅਗਲਾ ਜਿਹੜਾ ਖੰਭਾ ਹੈਗਾ ਉਹ ਅਗਲੇ ਦਰਬਾਰ ਸਰੋਵਰ ਦੇ ਕੰਢੇ ਤੇ ਮੌਜੂਦ ਆ ਸਾਧ ਸੰਗਤ ਜੀ।
ਤੇ ਆਹ ਆਪਾਂ ਜਿਹੜਾ ਦੂਸਰਾ ਖੰਭਾ, ਹੁਣ ਇਹਨੂੰ ਪੇਂਟ ਵਗੈਰਾ ਕਰਕੇ ਤੇ ਇਹਨਾਂ ਦੀ ਸਾਰੀ ਮੁਰੰਮਤ ਕਰਕੇ ਇਹ ਦੁਬਾਰੇ ਫੇਰ ਸ਼੍ਰੋਮਣੀ ਕਮੇਟੀ ਨੇ ਬੜੇ ਸੁਚੱਜੇ ਤੇ ਸੁਚਾਰੂ ਢੰਗ ਨਾਲ ਲਗਾਏ ਆ। ਆਹ ਜਿਹੜਾ ਹੈਗਾ ਇਹ ਤੀਜਾ ਬਿਜਲੀ ਦਾ ਖੰਭਾ ਹੈਗਾ ਸਾਧ ਸੰਗਤ ਜੀ। ਤੇ ਇਹ ਟੋਟਲ ਜਿਹੜੇ ਅੱਠ ਖੰਭਿਆਂ ਦੀ ਸੇਵਾ ਰਾਜਾ ਸਾਹਿਬ ਨੇ ਕਰਾਈ ਸੀਗੀ। ਤੇ ਉਹਨਾਂ ਸਮਿਆਂ 'ਚ ਥੋੜ੍ਹਾ ਜਿਵੇਂ ਸਰੋਵਰ ਦੀ ਖੁਦਵਾਈ ਜਾਂ ਹੋਰ ਕਿਸੇ ਕਾਰਨਾਂ ਕਰਕੇ ਉਹ ਖੰਭੇ ਜਿਹੜੇ ਸੀਗੇ ਉਹ ਹਟਾ ਹਟਾਉਣੇ ਪਏ, ਅਤੇ ਹੁਣ ਇਹਨਾਂ ਦੀ ਜਿਹੜੀ ਗਿਣਤੀ ਹੈ ਉਹ ਤਿੰਨ ਹੀ ਰਹਿ ਗਈ ਹੈ। ਅਤੇ ਇਹ ਤਿੰਨ ਖੰਭੇ ਬੜੀ ਖਿੱਚ ਦਾ ਕੇਂਦਰ ਨੇ। ਅਤੇ ਉਹਨਾਂ ਪੁਰਾਣੇ ਸਮਿਆਂ ਦੇ ਵਿੱਚ ਬਿਜਲੀ ਦੀਆਂ ਜਿਹੜੀਆਂ ਲਾਈਟਾਂ ਦਾ ਜਿਹੜਾ ਸੀਗਾ ਉਹ ਇਹਨਾਂ ਖੰਭਿਆਂ 'ਤੇ ਹੀ ਲਾਈਟਾਂ ਲੱਗੀਆਂ ਸਨ। ਅਤੇ ਇਹ ਪੁਰਾਤਨ ਖੰਭੇ ਅੱਜ ਵੀ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵਿਖੇ ਮੌਜੂਦ ਨੇ ਅਤੇ ਇਹ ਬੜੀ ਖਿੱਚ ਦਾ ਕੇਂਦਰ ਨੇ। ਅਤੇ ਉਹਨਾਂ ਸਮਿਆਂ ਦੇ ਵਿੱਚ ਇਹ ਟੋਟਲ ਜਿਹੜੇ ਅੱਠ ਖੰਭਿਆਂ ਦੀ ਸੇਵਾ ਕਰਵਾਈ ਗਈ ਸੀਗੀ ਹਰਿਮੰਦਰ ਸਾਹਿਬ। ਤੇ ਆਹ ਆਪਾਂ।
ਆਕਾਸ਼ ਬਾਲੇ ਧਰਤੀ ਮੌਲਿਆ ਆਕਾਸ਼।